ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਪੰਜਾਬ ਸਾਰਾ ਆਪਣੇ ਹੜ੍ਹਾਂ ਦੀ ਮਾਰ ਵਿੱਚ ਆਇਆ ਵਾ, ਉਸੇ ਤਰ੍ਹਾਂ ਹੀ ਪਿੰਡ ਬਾਊਪੁਰ ਵਿੱਚ ਆ। ਤੇ ਬਹੁਤ ਜ਼ਿਆਦਾ ਮੰਨ ਲਓ ਉੱਥੇ ਲੋਕਾਂ ਦੇ ਜਿਹੜੇ ਘਰ ਆ ਮੰਨ ਲਓ ਪਾਣੀ ਵਿੱਚ ਆ, ਤੇ ਪਾਣੀ ਦਾ ਜਿਹੜਾ ਵਹਾਅ ਵਾ ਉੱਥੇ ਬਹੁਤ ਜ਼ਿਆਦਾ ਤੇਜ਼ ਆ। ਤੇ ਜਿੱਦਾਂ ਅਸੀਂ ਕੱਲ੍ਹ ਉੱਥੇ ਗਏ ਸੀ ਤੇ ਕੱਲ੍ਹ ਲੋਕਾਂ ਦੇ ਘਰਾਂ ਨੂੰ ਮੰਨ ਲਓ ਢਾਹ ਬਹੁਤ ਲੱਗੀ ਉੱਥੇ, ਜਿਹੜੇ ਘਰ ਆ ਉਹ ਬਰਬਾਦ ਹੁੰਦੇ ਜਾਂਦੇ, ਸਾਰੇ ਪਾਣੀ ਵਿੱਚ ਡਿੱਗਦੇ ਜਾਂਦੇ ਆ। ਤੇ ਅਸੀਂ ਕੱਲ੍ਹ ਵੀ ਗਏ ਤੇ ਅੱਜ ਫੇਰ ਚੱਲੇ ਆ ਉਸੇ ਤਰ੍ਹਾਂ ਹੀ, ਜਿਹੜੇ ਲੋਕਾਂ ਦਾ ਘਰਾਂ ਦਾ ਸਮਾਨ ਪਿਆ ਉਹ ਜਾ ਕੇ ਕੱਢਾਂਗੇ। ਤੇ ਮਹਾਰਾਜ ਨੇ ਆਪਾਂ ਨੂੰ ਸੇਵਾ ਦਾ ਬਲ ਬਖਸ਼ਿਆ ਵਾ ਤੇ ਆਪਾਂ ਜ਼ਰੂਰ ਕਰਾਂਗੇ। ਹੁਣ ਆਪਾਂ ਪਹੁੰਚ ਗਏ ਪਿੰਡ ਬਾਊਪੁਰ ਤੇ ਅੱਜ ਬੱਦਲ ਵੀ ਪੂਰੇ ਛਾਏ ਪਏ ਫੇਰ ਦੁਬਾਰਾ। ਤੇ ਇੱਧਰ ਸਿੰਘ ਤਿਆਰ ਬਰ ਤਿਆਰ ਆ, ਪੂਰੀ ਟੀਮ। ਮੁੰਡਿਆਂ ਨੇ ਕੁੜਤੀਆਂ ਪਾ ਲਈਆਂ ਬਾਬੇ ਵਾਲੀਆਂ ਤੇ ਤਿਆਰੀ ਪੂਰੀ ਆ ਫੁੱਲ। ਹੁਣ ਆਪਾਂ ਉਹ ਵੀਰ ਦਾ ਸਮਾਨ ਕੱਢਣ ਜਾਣਾ ਵਾ, ਆ ਵੀਰ ਦਾ ਸਮਾਨ ਉੱਥੋਂ ਕੱਢਣ ਜਾਣਾ ਆਪਾਂ।
ਕਰਨੀ ਓਏ।
ਤੇ ਟੀਮ ਆਪਣੀ ਪੂਰੀ ਤਿਆਰ ਆ।
ਚਾਬੀ ਕਿੱਥੇ ਈ?
ਜਿਹੜੇ ਮੇਰੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਆ ਚੱਲੀਏ ਫਿਰ। ਹਾਂ।
ਜਿਹੜੇ ਮੇਰੇ ਵੀਰ ਆਪਣੇ ਵਿਹਲੇ ਬੈਠੇ ਆ ਨਾ, ਬਾਊਪੁਰ ਪਹੁੰਚ ਕਰੋ। ਨੌਜਵਾਨ ਸਭਾ ਨੂੰ ਬੇਨਤੀ ਆ ਵੀ ਆਪਾਂ ਵਿਹਲੇ ਦੇ ਘਰੇ ਬੈਠੇ ਆ, ਇਹ ਸਭ ਤੋਂ ਵੱਡੀ ਸੇਵਾ ਵਾ। ਜਿਨ੍ਹਾਂ ਦੇ ਘਰ ਨੂੰ ਇਸ ਟਾਈਮ ਖਤਰਾ ਹੋ ਗਿਆ, ਉਹਨਾਂ ਦੇ ਘਰਾਂ ਵਿੱਚ ਆਮ ਆਮ ਸਭ ਲੋ- ਮਤਲਬ ਘਰ ਹੀ ਪਿਆ ਵਾ ਸਮਾਨ ਸਾਰਿਆਂ ਦੇ, ਦਾਣੇ, ਹੋਰ ਫਰਿੱਜਾਂ ਫਰੁੱਜਾਂ। ਮੇਰੇ ਵੀਰ ਜਿਹੜੇ ਵਿਹਲੇ ਬੈਠੇ ਆ ਤੇ ਇੱਥੇ ਨੌਜਵਾਨ ਸਭਾ ਨੂੰ ਬੇਨਤੀ ਆ ਵੀ ਇੱਥੇ ਪਹੁੰਚ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਉਹ ਬੇੜਾ ਕੋਲ ਲੈ ਚੱਲਿਆ ਉਹ ਵੱਡਾ?
ਜਿੰਦਰਾ ਖੋਲ ਬੇੜੀ ਗੱਡੀ ਆਪਣੀ ਦਾ। ਚੜੋ ਬਾਹੋ ਬਾਹੋ।
ਹੁਣ ਆਪਾਂ ਵੱਡੇ ਬੇੜੇ 'ਚ ਬਹਿ ਗਏ ਆ ਤੇ ਹੁਣ ਚੱਲੇ ਉਹ ਵੀਰ ਦਾ ਸਮਾਨ ਕੱਢਣਾ। ਤੇ ਇੱਧਰ ਆਪਣੇ ਬੰਦੇ ਆਪਣੇ ਪੂਰੇ ਟ੍ਰੇਨਡ ਇੱਧਰ ਲਾਏ ਆ ਪੰਜਾਂ ਨੂੰ, ਟੀਮ ਪੂਰੀ ਤਿਆਰ ਬਰ ਤਿਆਰ। ਸੰਘਰਸ਼ੀ ਯੋਧੇ ਇਹ ਆ, ਸੰਘਰਸ਼ੀ ਯੋਧੇ ਵਿਆਹ ਕਿਤਨਾ ਵਾਂ ਤੇ ਵਾਂਝੇ ਰੱਖਦੇ। ਉਹਦੇ ਸਾਡਾ ਉਹ ਜੱਬਾ ਬਾਬਾ ਬੂਟਾ ਉਹ ਬੈਠਾ ਕੀ ਸਲਾਹ ਕਰਨ ਡਿਆ ਵਾ, ਉਹ ਸਲਾਹ ਕਰ ਰਿਹਾ ਇਸ ਟਾਈਮ। ਇਸ ਇਹ ਸਲਾਹ ਕਰਨ ਦੇ ਕਿੱਥੇ ਮੰਨ ਲਓ ਕਿਹਦਾ ਕੀ ਕੰਮ ਕਿੱਥੇ ਕਰਨਾ ਬਾਅਦ ਚ।
ਨਵੇਂ ਮੁੰਡੇ ਲੱਗਿਆ, ਕੰਮ ਨਹੀਂ ਰੋਕ ਆਉਂਦਿਆ ਇਹਨਾਂ ਤੋਂ। ਸੇਵਕਾ ਕੰਮ ਖਤਰੇ ਵਾਲਾ ਹੀ ਆ। ਉਹ ਵੇਖੀ।
ਯਾਰ ਰੋੜ ਕੇ ਸਾਨੂੰ ਫੜਾ।
ਪਰੇ ਕਰ ਯਾਰ, ਇੱਕ ਪਾਣੀ ਜਾਂਦੇ।
ਪਾਣੀ ਬਹੁਤ ਸਪੀਡ ਨਾਲ ਵਗ ਰਿਹਾ ਵਾ ਜੀ। ਹਵਾ ਬਹੁਤ ਜ਼ਿਆਦੀ ਆ, ਬੇੜਾ ਬਹੁਤ ਔਖਾ ਲੱਗ ਰਿਹਾ।
ਵਰਦੇ ਮੀਂਹ ਚ ਲੱਗੇ ਸੂਰਮੇ, ਇਹਨਾਂ ਰਿਸਕ ਨੇ ਕਰਨੀ ਆ।
ਨਾ ਨਾ
ਇਹ ਪੰਜਾਬ ਦੇ ਸੂਰਮੇ ਆ, ਸੂਰਮੇ ਧੱਕ ਦਿੰਦੇ ਵੱਡੇ ਵੱਡੇ ਬੇੜੇ ਆ।
ਬਾਅਦ ਫਿਰ ਮੈਂ ਬੇੜੇ ਤੇ
ਬਹੁਤ ਰੋਡ ਹੀ ਇੱਥੇ ਪਾਣੀ ਦਾ। ਐਨਡੀਆਰਐਫ ਦੀ ਟੀਮਾਂ ਨੇ ਨਾ ਕਰਤੀ, ਕਹਿੰਦੇ ਨਹੀਂ ਜੀ ਔਖਾ ਵਾ, ਸਾਡੇ ਬੋਟ ਨਹੀਂ ਪਹੁੰਚਣੇ। ਪਰ ਆਲੀ ਦੇ ਯੋਧਿਆਂ ਨੇ ਪਹੁੰਚਾਤਾ, ਫਿਰ ਕਹਿੰਦੇ ਪਹੁੰਚਾ ਕੇ ਦਿਖਾਉਣੇ ਅੱਜ।
ਇਹਨੂੰ ਤਰਪਾਲ ਸਿਰ ਤੇ ਰੱਖ।
ਮੰਨ ਗਏ ਯੋਧੇ ਤੁਹਾਨੂੰ। ਉਹ ਤੋਂ ਮੀਂਹ ਵਰਦਾ ਫੁੱਲ ਪੂਰੇ ਜ਼ੋਰਾਂ ਨਾਲ।
ਲਖਵਿੰਦਰ ਸਿੰਘ ਵਿਖਾ ਜਿਹੜਾ ਥੱਲੇ ਵੜਿਆ। ਲਖਵਿੰਦਰ ਸਿੰਘ ਵਡਾਲੀ ਮੰਨ ਗਏ ਜੀ ਯੋਧਿਆਂ ਨੂੰ, ਮੰਨ ਗਏ, ਮੰਨ ਗਏ।
ਥੱਲੇ ਹੈਗਾ ਥੱਲੇ ਕੋਈ। ਹੁਣ ਆਪਾਂ ਪਹੁੰਚੇ ਉਹਨਾਂ ਵੀਰਾਂ ਘਰੇ ਤੇ ਤੁਸੀਂ ਵੀਰਾਂ ਦੇ ਘਰ ਦੇ ਹਾਲਾਤ ਵੇਖ ਸਕਦੇ ਆ। ਆ ਵੇਖੋ ਵੀਰ, ਮੰਨ ਲਓ ਦਰਿਆ ਨੇ ਪੂਰੇ ਥੱਲੋਂ ਪੈਰ ਕੱਢਦੇ ਆ। ਇਹ ਪਾਣੀ ਦੀ ਜਿਹੜੀ ਸੱਟ ਬਹੁਤ ਜ਼ਿਆਦੀ ਇੱਥੇ ਤੇ ਘਰ ਜਿਹੜੇ ਵਿੱਚ ਡਿੱਗਣੇ ਸ਼ੁਰੂ ਹੋ ਗਏ ਵੀਰ ਉਹਨਾਂ ਦੇ। ਹੁਣ ਆਪਾਂ ਇਹਨਾਂ ਸਾਰਾ ਸਮਾਨ ਕੱਢ ਕੇ ਖੜਾਂਗੇ ਇੱਥੋਂ। ਬਹੁਤ ਬੁਰਾ ਹਾਲ ਆ, ਉੱਤੋਂ ਮੀਂਹ ਬਹੁਤ ਜ਼ਿਆਦਾ ਪੈਂਦਾ ਤੇ ਪਾਣੀ ਇੰਨਾ ਜ਼ਿਆਦਾ ਤੇਜ਼ ਆ ਨਾ, ਬੇੜਾ ਬਹੁਤ ਜ਼ੋਰ ਨਾਲ ਲਿਆਂਦਾ। ਐਨਡੀਆਰਐਫ ਦੀ ਟੀਮਾਂ ਨੂੰ ਕਿਹਾ ਸੀ ਤੇ ਉਹਨਾਂ ਨੇ ਮਨਾ ਕਰਤਾ ਸੀ, ਕਹਿੰਦੇ ਕਿ ਨਹੀਂ ਬੇੜੇ ਨਹੀਂ ਪਹੁੰਚਣੇ ਉੱਥੇ।
ਆਹੋ ਜਾਂਦਾ ਨਹੀਂ
ਤੇ ਆਹ ਵੇਖੋ ਤੁਸੀਂ, ਆਹ ਸਾਰਾ ਮੰਨ ਲਓ ਕਿੰਨਾ ਤੇਜ਼ ਪਾਣੀ ਵਗਣ ਡਿਆ ਇੱਧਰ, ਬਹੁਤ ਬੁਰਾ ਹਾਲ ਆ। ਦੇਖੋ ਇੱਧਰ ਪਾਣੀ ਦੀ ਸਪੀਡ ਚੈੱਕ ਤੁਸੀਂ ਕਰ ਸਕਦੇ ਆ। ਆ ਜਿਹੜੇ ਘਰ ਵਿਚਾਰਿਆਂ ਡਿੱਗ ਚੱਲੇ ਆ ਤੇ ਆ ਜਿਹੜੇ ਮੰਨ ਲਓ ਹਲ ਸੁਹਾਗਾ, ਤਵੀਆਂ, ਸੰਦ ਪੈੜਾ ਹੈ ਰੁੜ ਚੱਲਿਆ ਪਾਣੀ 'ਚ ਹੀ। ਤੇ ਇਹਨਾਂ ਦੀ ਆਪਾਂ ਸਪੋਰਟ ਕਰੀਏ ਜਿੰਨੇ ਵੀ ਵੀਰ ਸੁਣਦੇ ਆ, ਕਿਉਂਕਿ ਭਾਜੀ ਫਸਲ ਰੁੜਦੀ ਬੰਦਾ ਜਰ ਲੂਗਾ, ਹੋਰ ਵੀ ਬੰਦਾ ਕੋਈ ਜਰ ਲੂ, ਪਰ ਜਿਹੜੀ ਮੰਨ ਲਓ ਘਰ ਢਹਿ ਜਾਣੇ ਆ, ਕੋਈ ਜਿਗਰੇ ਵਾਲਾ ਬੰਦਾ ਹੀ ਜਰਦਾ ਵਾ। ਕਿਉਂਕਿ ਭਾਜੀ ਘਰ ਔਖਾ ਬਹੁਤ ਆ ਬਣਾਉਣਾ।
ਨਹੀਂ ਪੁੱਤ, ਪਾਣੀ ਨੇ ਵੇਖਣਾ ਧੋਣਾ ਪੈਣਾ ਤਿੰਨ ਤਿੰਨ ਫੀਟ ਤੱਕ ਦੁਨੀਆ ਬੰਦ ਹੋਈ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚ ਚੁੱਕੇ ਹਾਂ ਬਾਊਪੁਰ। ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਨੇ ਸਾਨੂੰ ਕੱਲ ਵੀ ਹੁਕਮ ਜਾਰੀ ਕੀਤਾ ਸੀ ਵੀ ਕੱਲ ਵੀ ਇੱਕ ਘਰ ਫਸਿਆ ਹੋਇਆ ਸੀ ਤੇ ਉੱਥੇ ਅਸੀਂ ਢਾਹ ਲੱਗਣ ਦੀ, ਤੇ ਚਲੋ ਅਸੀਂ ਤੋੜੇ ਤਾੜੇ ਬਹੁਤ ਲਾਏ ਪਰ ਨਹੀਂ ਕੋਈ ਗੱਲ ਬਣੀ, ਤੇ ਉਸ ਘਰ ਨੂੰ ਵੀ ਕੱਲ ਅਸੀਂ ਸੁਰੱਖਿਅਤ ਥਾਂ ਤੇ ਪਹੁੰਚਾਇਆ। ਤੇ ਆ ਬਾਬਾ ਜੀ ਨੇ ਕੱਲ ਨੂੰ ਕੱਲ ਦਾ ਸਾਨੂੰ ਵੱਡਾ ਬੇੜਾ ਦਿੱਤਾ ਹੋਇਆ, ਕੱਲ ਇਹਨੂੰ ਇੰਜਣ ਲਾਇਆ ਤੇ ਇੰਜਣ ਨੂੰ ਉਹ ਪ੍ਰੋਬਲਮ ਆਉਣ ਕਰਕੇ ਵੀ ਉਹ ਦਰਿਆ ਦੇ ਵਿੱਚ ਇੰਜਨ ਟੁੱਟ ਕੇ ਦਰਿਆ ਦੇ ਵਿੱਚ ਡਿੱਗ ਪਿਆ। ਤੇ ਅੱਜ ਅਸੀਂ ਆਲੀਪੁਰ ਤੋਂ ਦਸ ਸਿੰਘ ਲੈ ਕੇ ਇੱਥੇ ਪਹੁੰਚੇ ਆ ਤੇ ਵੀਰ ਹੋਣਾ ਤੁਸੀਂ ਵੇਖਿਆ ਹੀ ਆ ਵੀਡੀਓ 'ਚ ਵੀ ਸਾਰੀ ਢਾਹ ਲੱਗ ਚੁੱਕੀ ਆ ਤੇ ਇੱਕ ਮਿੰਟ ਦਾ ਨਹੀਂ ਪਤਾ ਵੀ ਇਹ ਘਰ ਵੀ ਕਿਹੜੇ ਟਾਈਮ ਡਿੱਗ ਪੈਣਾ ਵਾ। ਦਰਿਆ ਬਹੁਤ ਸਪੀਡ ਨਾਲ ਇੱਥੇ ਵੱਜ ਰਿਹਾ ਵਾ। ਤੇ ਇੱਥੇ ਜਿੱਥੇ ਪਈਏ ਇੱਥੇ ਤੇ ਅਸੀਂ ਐਨਡੀਆਰ ਦੀ ਟੀਮ ਇੱਕ ਲੰਘਦੀ ਪਈ, ਉਹਨਾਂ ਨੂੰ ਆਵਾਜ਼ ਮਾਰ ਕੇ ਵੀ ਆਖਿਆ ਵੀ ਪਾਣੀ ਦੀ ਸਪੀਡ ਇੰਨੀ ਹੀ, ਮੀਂਹ ਪੂਰੇ ਜ਼ੋਰ ਨਾਲ ਵਰਨ ਦਿਆ ਸੀ ਵੀ ਬੇੜਾ ਬੜੀ ਮੁਸ਼ਕਲ ਨਾਲ ਆਇਆ, ਪਾਣੀ ਦੀ ਇੰਨੀ ਜ਼ਿਆਦਾ ਸਪੀਡ ਨਾਲ।
ਬੇੜਾ ਬੜੀ ਮੁਸ਼ਕਲ ਨਾਲ ਆਇਆ ਇੱਥੇ।
ਉਹਨਾਂ ਨੂੰ ਬੇਨਤੀ ਕੀਤੀ, ਆਵਾਜ਼ ਮਾਰੀ ਵੀ ਸਾਡੇ ਦਸ ਸਿੰਘ ਤਾਰ ਕੇ ਤੁਸੀਂ ਉੱਥੇ ਪਹੁੰਚਾ ਦਿਓ ਜਾਂ ਇਹਨੂੰ ਰੱਸਾ ਪਾ ਕੇ। ਉਹ ਅੱਗੋਂ ਹੱਸ ਕੇ ਹੱਥ ਖੜੇ ਕਰਕੇ ਬਾਏ ਬਾਏ ਟਾਟਾ ਟਾਟਾ ਕਰਕੇ ਸਾਡੇ ਤੋਂ ਨਿਕਲ ਗਏ। ਤੇ ਸਾਡੇ ਜਿਹੜੇ ਦਾਸ ਸਿੰਘ ਸੀ ਬੜੀ ਹੀ ਮੁਸ਼ਕਲ ਨਾਲ ਇੱਥੇ ਬੇੜਾ ਲਾਇਆ।
ਤੇ ਬਾਕੀ ਜਿਹੜੇ ਵੀ ਰਾਸ਼ਨ ਲੈ ਕੇ ਪਹੁੰਚਦੇ ਨੇ ਇੱਥੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਰਾਸ਼ਨ ਨਾ ਲੈ ਕੇ ਆਓ, ਇਹਨਾਂ ਦੀ ਹੈਲਪ ਕਰੋ, ਘਰੋਂ ਸਮਾਨ ਕੱਢੀਏ।
ਤੇ ਰਾਕੀ ਬਾਕੀ ਲੈ ਕੇ ਆਓ, ਹੈਲਪ ਕਰੋ ਆਗੇ। ਤੇ ਇੱਕ ਹੋਰ ਮੇਰੇ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ ਨਿਮਰਤ ਸਹਿਤ ਵੀ ਗਲਤ ਨਾ ਸੋਚਿਓ ਵੀ ਜਿਹੜੇ ਮੇਰੇ ਵੀਰ ਰਾਸ਼ਨ ਲੈ ਕੇ ਆਉਂਦੇ ਆ ਨਾ, ਉਹਨਾਂ ਨੂੰ ਇਹ ਬੇਨਤੀ ਵੀ ਜਿਹੜੇ ਆਪਾਂ ਰਾਸ਼ਨ ਤੇ ਮਤਲਬ ਇਹ ਚੀਜ਼ ਤੇ ਪੈਸਾ ਲਾ ਰਹੇ ਆ ਨਾ, ਉਹ ਪੈਸੇ ਆਪਾਂ ਜੋੜੀਏ ਤੇ ਆਹ ਵੀਰ ਹੋਣਾ ਦਾ ਅੱਗੇ ਜਦੋਂ ਘਰ ਘਰ ਆਪਾਂ ਬਣਾ ਕੇ ਦੇਣਾ ਵਾ, ਵੱਧ ਤੋਂ ਵੱਧ ਇਹਨਾਂ ਨੂੰ ਸਹਿਯੋਗ ਦਈਏ। ਤੇ ਅੱਗੇ ਵਿਚਾਰੇ ਹੜ੍ਹ ਦੇ ਮਾਰੇ ਮਾਰੇ ਪਏ ਆ, ਉਦੋਂ ਇਹਨਾਂ ਦੇ ਘਰ ਡੇ ਪੈਣੇ ਆ। ਆ ਤੁਹਾਨੂੰ ਵਿਖਾ ਵੀ ਦਿੰਦੇ, ਲਗਭਗ ਇੱਕ ਮਿੰਟ ਦਾ ਨਹੀਂ ਪਤਾ ਵੀ ਸਾਡਾ ਸਮਾਨ ਚੁੱਕਦੇ ਚੁੱਕਦੇ ਹੀ ਇਹ ਘਰ ਡਿੱਗ ਪੈਣੇ ਆ। ਤੇ ਚਲੋ ਵੀਰ ਤੇ ਚਲੋ ਰੱਬ ਦੀ ਜਿਹੜੀ ਇੱਕ ਕੁਦਰਤ ਦੀ ਮਾਰ ਆ, ਉਹਨੂੰ ਆਪਾਂ ਕਹਿ ਵੀ ਨਹੀਂ ਸਕਦੇ, ਕੋ ਰੱਬ ਨੂੰ ਆਪਾਂ ਕੁਝ ਨਹੀਂ ਕਹਿ ਸਕਦੇ, ਸ਼ਾਇਦ ਉਹ ਇਹ ਚੀਜ਼ ਦੇ ਵਿੱਚ ਖੁਸ਼ ਆ। ਪਰ ਜਿਹੜੇ ਮੇਰੇ ਵੀਰ ਰਾਸ਼ਨ ਲੈ ਕੇ ਆਉਂਦੇ ਵੀ ਇਹਨਾਂ ਦੇ ਘਰ ਢਹਿ ਜਾਣੇ ਆ, ਵੱਧ ਤੋਂ ਵੱਧ ਵੀਰ ਆਪਾਂ ਇਹਨਾਂ ਦਾ ਰਾਸ਼ਨ ਨਾਲ ਰੋਕ ਦਈਏ ਦਸ ਦਿਨ, ਤੇ ਵੱਧ ਤੋਂ ਵੱਧ ਆਪਾਂ ਇਹਨਾਂ ਵੀਰਾਂ ਦਾ ਸਹਿਯੋਗ ਸਹਿਯੋਗ ਦਈਏ ਵੀ ਕੱਲ ਨੂੰ ਆਪਾਂ ਇਹਨਾਂ ਨੂੰ ਰਹਿਣ ਨੂੰ ਇੱਕ ਘਰ ਵੀ ਪਾ ਕੇ ਦਈਏ। ਹੱਥ ਜੋੜ ਕੇ ਭਾਜੀ ਅਸੀਂ ਇਹ ਗੱਲ ਦੀ ਬੇਨਤੀ ਕਰਦੇ ਹਾਂ, ਵਾਰ-ਵਾਰ ਇਹੀ ਕਹਿੰਦੇ ਵੀ ਰਾਸ਼ਨ ਨੂੰ ਆਪਾਂ ਰੋਕੀਏ, ਇਹ ਵੀਰਾਂ ਦਾ ਆਪਾਂ ਕੱਲ ਨੂੰ ਘਰ ਵੀ ਪਾਉਣਾ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਜੇ ਵੀਡੀਓ ਦੇ ਵਿੱਚ ਮਾੜਾ ਮੋਟਾ ਵਾਧਾ ਘਾਟਾ ਵੀ ਕੋਈ ਬੋਲਿਆ ਗਿਆ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚ ਗਏ ਆਪਾਂ ਵੀਰ ਦੇ ਘਰੇ ਹੁਣ, ਤੇ ਵੀਰ ਦੇ ਆਪਾਂ ਸਮਾਨ ਕੱਢਣ ਦੇ ਆ ਘਰੋਂ ਸਾਰਾ। ਡਰਮਾਂ 'ਚ ਕਣਕ ਸੀ, ਉਹ ਕਣਕ ਕੱਢ ਕੇ ਸਾਰੀ ਆਪਾਂ ਬੋਰੇ ਭਰ ਲਏ ਆ।
ਬੋਰਾ ਲਾ ਹਾਂ।
ਫਿਰ ਆਪਾਂ ਨੂੰ ਸਾਰਾ ਸਮਾਨ ਆਪਾਂ ਲੱਦਾਂਗੇ ਆਪਾਂ ਬੇੜੇ 'ਚ, ਜੋ ਵੀ ਇਹਨਾਂ ਦਾ ਘਰ ਦਾ ਸਮਾਨ ਆ, ਪੇਟੀਆਂ ਪੂਟੀਆਂ, ਏਸੀ ਵਗੈਰਾ ਸਾਰਾ ਕੁਝ ਲਾ ਕੇ ਆਪਾਂ ਰੱਖ ਲੈਣਾ ਬੇੜੇ 'ਚ, ਕਿਉਂਕਿ ਘਰ ਨੂੰ ਢਾਹ ਬਹੁਤ ਜ਼ਿਆਦਾ ਲੱਗੀ ਆ, ਕੋਈ ਪਤਾ ਨਹੀਂ ਖਵਾਜੇ ਨੇ ਕਦੋਂ ਸੁੱਟ ਲੈਣਾ ਵਾ। ਮਹਾਰਾਜ ਰੱਖੇ ਜਿੱਦਾਂ ਕਿਰਪਾ, ਚਲੋ ਇਹੋ ਜਿਹੀ ਮੁਸੀਬਤ ਨਾ ਹੀ ਆਵੇ, ਪਰ ਫਿਰ ਵੀ ਸਮਾਨ ਸਮੂਨ ਕੱਢ ਰਹੇ ਨੇ ਵਿਚਾਰਿਆਂ ਦਾ ਸਾਰਾ।
ਪਾ ਚੁੱਕ ਦੇ
ਬੇੜੇ 'ਚ ਸਮਾਨ ਕਰ ਲਿਆ ਲੋਡ ਹੁਣ ਸਾਰਾ ਆਪਾਂ।
ਉਹ ਤੇਰੀ ਮੋਟਰ ਕੋਲ ਮੇਰੇ ਵੱਲ ਨੂੰ ਰੱਖਣਾ, ਮੇਰੇ ਵੱਲ ਨੂੰ।
ਬਹੁਤ ਪਾਣੀ ਤੇਜ਼ ਆ, ਬੜੀ ਬੜੀ ਮੁਸ਼ਕਲ ਨਾਲ ਜਾਣ ਦਾ ਕੰਮ, ਬਹੁਤ ਖਤਰੇ ਵਾਲਾ ਵਾ।
ਬਹੁਤ ਕੰਮ ਖਤਰਨਾਕ ਬਣਿਆ ਜੀ।
ਬੇੜੇ ਦਾ ਸਮਾਨ ਬਹੁਤ ਜ਼ਿਆਦਾ ਲੱਦ ਬੈਠੇ ਆ, ਨਾਲ ਦੋ ਬੇੜੇ ਲਾਏ ਆ ਤੇ ਬੜੇ ਜ਼ੋਰਾਂ ਨਾਲ ਜਾਂਦੇ ਆ।
ਬਾ ਦੱਸ ਦੋ ਗਾੜੀ ਖੰਭਾ।
ਭਾਈ ਥੱਲੇ ਆ ਜਾਓ, ਕਿੱਕ ਮਾਰ ਦੋ ਬਦਲ ਕੇ, ਬੰਦਾ ਥੱਕ ਗਿਆ ਯਾਰ।
ਜ਼ੋਰ ਹੋ ਗਿਆ ਬਾਵਾਂ ਦਾ।
ਬਦਲ ਕੇ ਹੋ ਜਾਓ, ਬਦਲ ਕੇ। ਜਾਣ ਦੋ ਜਿੱਧਰ ਨੂੰ ਜਾਂਦਾ। ਸਰਪੰਚ ਜੀ ਨੂੰ ਲਈ ਗਿਆ, ਉਹਨੂੰ ਜਾਈ ਗਿਆ। ਉਹ ਭਾਜੀ ਨਾ ਚੜ ਕੇ ਮਾਰ ਯਾਰ। ਭਾਜੀ ਉਸਤਾਦ ਬੰਨੇ ਹੋਣਾ, ਬਹਿ ਜਾ ਭਾਜੀ, ਥੱਲੇ ਬਹਿ ਯਾਰ, ਇੱਕ ਪਾਸੇ ਨੂੰ ਬੰਦੇ।
ਦੋਵਾਂ ਬੋਟਾਂ ਦੇ ਆਸਰੇ ਹੁਣ ਜਾਂਦੇ ਆ। ਪਾਣੀ ਦਾ ਜਿਹੜਾ ਵਹਾਅ ਬਹੁਤ ਜ਼ਿਆਦਾ ਤੇਜ਼ ਆ ਤੇ ਜਿਹੜਾ ਬੇੜਾ ਜਿਹੜਾ ਬੇੜਾ ਨਾ ਬਹੁਤ ਜ਼ਿਆਦਾ ਲੋਡ ਕੀਤਾ।
ਪਾਣੀ ਦਾ ਵਹਾਅ ਬਹੁਤ ਤੇਜ਼ ਆ, ਬੇੜਾ ਜ਼ਿਆਦਾ ਹੀ ਲੱਦ ਲਿਆ, ਭਰ ਜਾ ਪਾਣੀ ਦੀ ਸੱਟ ਬਹੁਤ ਜ਼ਿਆਦੀ ਆ ਤੇ ਇੰਜਣ ਦੇ ਵਿੱਚ ਪ੍ਰੋਬਲਮ ਆਉਣ ਕਰਕੇ ਹੁਣ ਦੋ ਬੇੜ ਮਗਰ ਬੋਟ ਧੱਕਾ ਲਾਉਂਦਾ ਆ। ਪਾਣੀ ਦੀ ਸੱਟ ਆ ਵੇਰ ਕੇ ਪਾਣੀ ਦਾ ਜਿਹੜਾ ਬੋ- ਆਪਣਾ ਬੇੜਾ ਵਾ ਰੁੜਦਾ ਜਾਂਦਾ ਵਾ। ਬੋਲੇ ਸੋਨਾ।
ਸਤਿ ਸ੍ਰੀ ਅਕਾਲ। ਲਓ ਜੀ, ਲਾਤਾ ਸਿਰੇ ਤੇ ਬੇੜਾ। ਸਤਿ ਸ੍ਰੀ ਅਕਾਲ। ਲਾਤਾ ਸਿਰੇ ਤੇ ਬੇੜਾ ਜਵਾਨਾਂ ਨੇ,
ਸਾਨੂੰ ਵੱਜ ਕੇ ਵੇਖੋ ਕਿੱਦਾਂ ਸਿਰੇ ਲੱਗਾ।
ਬੜੇ ਹੀ ਜ਼ੋਰਾਂ ਨਾਲ ਲਾਇਆ ਬੰਨੇ, ਸਾਰਾ ਜ਼ੋਰ ਲੱਗ ਗਿਆ ਅੱਜ।
ਬਹੁਤ ਖਤਰਨਾਕ ਹੀ ਕੰਮ ਹੈ।
ਬਹੁਤ ਖਤਰਨਾਕ ਸੀਨ ਅੱਜ ਦਾ ਵੀ, ਮਹਾਰਾਜ ਜੀ ਰਾਖਾ ਸਾਡਾ ਅੱਜ।
ਤੇ ਮੈਂ ਕਿਹਾ ਦੋ ਜੈਕਟਾਂ ਦੇ ਦਿਓ ਮੈਨੂੰ। ਅੱਗੋਂ ਪਤਾ ਕਹਿੰਦਾ ਕਹਿੰਦਾ ਐਸਡੀਐਮ ਦੀ ਗੱਡੀ ਜਾ ਜਾ ਕੇ ਲੈ ਆ। ਮੈਂ ਕਿਹਾ ਸਾਡੇ ਬਾਬੇ ਨੇ ਇੱਥੇ, ਕਹਿੰਦੇ ਤੈਨੂੰ ਐਸਡੀਐਮ ਦੀ ਗੱਡੀ ਤੇ ਦੱਸ ਦਿੰਦੇ।
ਇਹ ਉਹੋ ਜੀ ਗੱਲ ਬਣ ਗਈ, ਤੁਸੀਂ ਸਾਨੂੰ ਕੀ ਬਚਾਉਣਾ, ਤੁਹਾਡੀ ਤੇ ਆਪਦੀ ਭਾਦੀ ਬਣ ਜਾਣੀ ਆ। ਉਹ।
ਲਓ ਜੀ, ਸਮਾਨ ਸਾਰਾ ਲਾ ਕੇ ਬੇੜੇ ਚੋਂ ਤੇ ਟਰਾਲੀ 'ਚ ਕਰਤਾ ਆਪਾਂ ਲੋਡ। ਹੁਣ ਵੀਰ ਹੋਣੀ ਆਪਦੀ ਸੇਫ ਜਗ੍ਹਾ ਤੇ ਜਾਣਗੇ ਤੇ ਬਾਕੀ ਜਿਹੜੇ ਘਰਾਂ ਦਾ ਸਮਾਨ ਰਹਿ ਗਿਆ ਵਾ, ਆਪਾਂ ਸਵੇਰੇ ਫੇਰ ਉੱਥੇ ਜਾਵਾਂਗੇ ਮੰਨ ਲਓ ਸਮਾਨ ਕੱਢਣ ਵਾਸਤੇ। ਥੋੜੀ ਜਿਹੀ ਇੰਜਣ 'ਚ ਖਰਾਬੀ ਆਉਣ ਕਰਕੇ ਹੁਣ ਨਹੀਂ ਜਾ ਸਕਦੇ ਤੇ ਟਾਈਮ ਵੀ ਕਾਫੀ ਹੋ ਗਿਆ ਵਾ।
ਹੁਣ ਆਪਾਂ ਸਮਾਨ ਲੈ ਕੇ ਸਾਰਾ ਆ ਗਏ ਬਾਹਰ। ਹੁਣ ਚਾਹ ਪਾਣੀ ਪੀਵਾਂਗੇ ਇੱਥੇ ਬਹਿ ਕੇ, ਤੇ ਫਿਰ ਹੁਣ ਪਿੰਡ ਨੂੰ ਜਿਹੜੇ ਆ ਕਿ ਚਾਲੇ ਪਾਵਾਂਗੇ, ਕਿਉਂਕਿ ਸੰਗਤਾਂ ਸਵੇਰ ਦੀਆਂ ਗਈਆਂ ਸੀ ਤੇ ਹੁਣ ਹੰਬ ਗਏ ਮੁੰਡੇ, ਜ਼ੋਰ ਬਹੁਤ ਜ਼ਿਆਦਾ ਲੱਗੇ ਆ। ਤੁਹਾਨੂੰ ਪਤਾ ਹੀ ਆ ਕਿ ਬੇੜਾ ਜਿਹੜਾ ਬਹੁਤ ਮੁਸ਼ਕਲ ਨਾਲ ਆਇਆ ਬੰਨੇ ਤੇ, ਕਿਉਂਕਿ ਇੱਕ ਵਜਨ ਬਹੁਤ ਜ਼ਿਆਦਾ ਸੀ ਤੇ ਇੱਕ ਪਾਣੀ ਦੀ ਬਹੁਤ ਜ਼ਿਆਦਾ ਸਪੀਡ ਸੀ, ਉੱਤੋਂ ਜਿਹੜਾ ਉਹਦਾ ਇੰਜਣ ਸੀ ਉਹ ਖਰਾਬ ਹੋ ਗਿਆ ਸੀ। ਕਿੱਡੀ ਸੋਹਣੀ ਗੱਲ ਲਿਖਾਈ ਕਿਸੇ ਨੇ ਗੱਡੀ ਤੇ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਨਾ ਰੋਗ। ਕਿੱਡੀ ਸੋਹਣੀ ਗੱਲ ਲਿਖਾਈ ਕਿਸੇ ਨੇ। ਜੇ ਆਪਾਂ ਸਾਦੇ ਵਿਆਹ ਕਰਾਂਗੇ, ਸਾਦੇ ਭੋਗ, ਤੇ ਆਪੇ ਸਿਰ ਤੇ ਕਰਜ਼ਾ ਨਾ ਚੜੇ ਤੇ ਨਾ ਕੋਈ ਰੋਗ ਲੱਗੇ ਤੇ ਨਾ ਕੋਈ ਚਿੰਤਾ। ਹੁਣ ਅਸੀਂ ਪਾਤੇ ਘਰਾਂ ਨੂੰ ਚੱਲੇ, ਸਾਰੇ ਸਿੰਘ ਆਪਣੇ ਨਾਲ ਆ, ਵੀਰ ਲਾਡੀ ਤੇ ਜੱਗਾ ਬੌਸ, ਤੇ ਮਗਰ ਆਪਣੇ ਭਲਵਾਨ ਜੀ, ਸਰਪੰਚ ਸਾਹਿਬ, ਲੱਖੂ ਤੇ ਅੱਗੇ ਆਪਣੇ ਆ ਵੀਰ ਹੋਣੀ ਬੈਠੇ ਆ, ਸਰਪੰਚ ਸਾਹਿਬ ਹੋਣੀ, ਇਹ ਤਾਂ ਤੁਸੀਂ ਜਾਣਦੇ ਆ ਸਾਹਿਬ ਨੂੰ।
ਹਲੋ ਵੇਲਾ ਅਸੀਂ ਚੰਗੇ ਲੱਗਾਂਗੇ ਹਾਂ ਦਾਪੂ ਦਾ। ਹਾਂ,
ਤੇ ਹੁਣ ਆਪਾਂ ਆ ਫੜੀ ਮਾੜਾ ਬਾਈ ਫੋਨ ਫੜਿਓ ਫੋਨ।
ਹੁਣ ਆਪਾਂ ਵੀ ਅਸੀਂ ਮੋਰਚਾ ਫਤਿਹ ਕਰ ਗਏ। ਹੁਣ ਅਸੀਂ ਵੀ ਮੋਰਚਾ ਫਤਿਹ ਕਰ ਅਸੀਂ ਮੋਰਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਆ ਵੀ ਜੋ ਆਪਣੀ ਬਾਬਾ ਜੀ ਨੇ ਡਿਊਟੀ ਲਾਈ ਆ ਵੀ ਜਿਹੜੇ ਘਰ ਮਤਲਬ ਇਸ ਟਾਈਮ ਔਖੀ ਘੜੀ ਦੇ ਵਿੱਚ ਚੱਲ ਰਿਹਾ ਕੰਮ, ਉਹ ਮਤਲਬ ਘਰ ਜਿਹੜੇ ਢਾਹ ਲੱਗੀ ਉਹ ਖਾਲੀ ਕਰਨੇ ਆ। ਤੇ ਅੱਜ ਅਸੀਂ ਦੋ ਘਰ ਖਾਲੀ ਕਰਕੇ ਅਸੀਂ ਹੁਣ ਪਿੰਡ ਨੂੰ ਪਰਤ ਰਹੇ ਆ। ਤੇ ਆਪਣੇ ਨਾਲ ਆ ਹਰੀਨੋ ਤੋਂ ਭੈਰੋ ਭੈਰੋ ਭੱਟੀ ਦੇ ਸਰਪੰਚ, ਉਹ ਵੀ ਪੂਰੀ ਆਪਦਾ ਸਹਿਯੋਗ ਦੇ ਰਹੇ ਆ।
ਘਰੋਂ ਪੱਟੀ।
ਇਹਨਾਂ ਨੂੰ ਕੱਲ ਵੀਰ ਬਗੈ ਆਏ ਸੀ, ਅੱਜ ਉਹਨਾਂ ਨੇ ਅੱਜ ਉਹ ਫਿਰ ਸੁਬਾਹ ਵਾਪਸ ਗਏ ਆ, ਰਾਤ ਇੱਥੇ ਰਹੇ ਆ। ਤੇ ਇਹ ਵੀ ਹੁਣ ਸਾਡੇ ਨਾਲ ਨਾਲ ਪੂਰਾ ਸਹਿਯੋਗ ਦੇ ਰਿਹਾ ਇਹਨਾਂ ਨੇ। ਬਾਕੀ ਇਹ ਵੀ ਸਾਨੂੰ ਭਰੋਸਾ ਦਿੱਤਾ ਵੀ ਜਦੋਂ ਪਾਣੀ ਥੱਲੇ ਲੈ ਜਾਊਗਾ ਤੁਹਾਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਤੁਹਾਡੀ ਮਦਦ ਕਰਾਂਗੇ, ਜਿੰਨਾ ਹੋ ਸਕਦਾ। ਤੇ ਬਾਕੀ ਤੁਸੀਂ ਆਹ ਵੇਖ ਸਕਦੇ ਆ।
ਬਾਕੀ ਆਪਾਂ ਤੁਹਾਨੂੰ ਸਵੇਰੇ ਮਿਲਦੇ ਆ ਸਵੇਰ ਦੇ ਬਲੌਗ ਚ ਦੁਬਾਰਾ।
ਬਾਕੀ ਤੁਹਾਨੂੰ ਸਵੇਰ ਦੀ ਅਪਡੇਟ, ਮਹਾਰਾਜ ਸੁੱਖ ਸੁਨੇਹਾ ਦਾ ਸੁੱਖੀ ਸਾਂਦੀ ਕੋਈ ਵਧੀਆ ਸੁਨੇਹਾ ਲਿਆਵੇ ਵੀ ਜਿਨ੍ਹਾਂ ਨੇ ਘਰ ਖਾਲੀ ਕਰਕੇ ਆਏ ਆ ਮਹਾਰਾਜ ਉਹ ਇਦਾਂ ਹੀ ਹੋਣ, ਸਹੀ ਸਲਾਮਤ ਇਦਾਂ ਹੀ ਖੜੇ ਰਹਿਣ।
ਬਾਕੀ
ਤੇ ਬਾਕੀ ਤੁਸੀਂ ਇਧਰੋਂ ਵਿਚਾਰ ਲੈ ਸਕਦੇ ਆ।
ਬਾਕੀ ਕੰਮ ਤਾਂ ਖਤਰੇ ਵਾਲਾ ਹੀ ਆ।
ਬਾਕੀ ਕੰਮ ਸੇਵਕਾ ਖਤਰੇ ਵਾਲਾ ਹੀ ਆ।
ਸੇਵਕਾ ਖਤਰੇ ਵਾਲਾ ਗੱਲ ਇਹ ਆ ਵੀ ਚਲੋ ਪ੍ਰਮਾਤਮਾ ਨੇ ਦੁੱਖ ਤਾਂ ਦਿੱਤਾ, ਚਲੋ ਉਹਦੇ ਪਾਸ ਰਹੀ ਆ, ਉਹਨੇ ਜੋ ਕਰਨਾ ਉਹੀ ਹੋਣਾ।
ਹਾਂ ਹਾਂ ਹਾਂ
ਪਰ ਜਿਹੜੇ ਲੋਕ ਮੰਡ ਵਾਲੇ ਆ ਬਾਈ, ਉਹੀ ਇੱਥੇ ਕੰਮ ਕਰ ਸਕਦੇ ਆ, ਹੋਰ ਕੋਈ ਜਾਣਾ ਖਾਣਾ ਨਹੀਂ ਕਰ ਸਕਦਾ।
ਹਾਂ ਹਮ।
ਅਸੀਂ ਵੇਖਿਆ ਅੱਜ ਸੀਨ ਉਹ ਵੀ ਕਿਵੇਂ ਬੇੜੇ ਭਰ ਭਰ ਕੇ ਲਿਆਂਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆ ਸੇਮ ਦੀ ਪ੍ਰੋਬਲਮ ਇੱਥੇ ਵੀ।